ਪ੍ਰਸ਼ਾਸਨ ਨੂੰ ਵੀ ਪਤਾ ਲੱਗੇ ਨਾ।
ਤੁਸੀਂ ਕਦੀ ਨਹੀਂ ਸੋਚਦੇ। ਚਲੋ ਠੀਕ ਹੈ, ਸਾਨੂੰ
ਤੁਸੀਂ ਦੱਸਦੇ।
ਹਾਂਜੀ ਹਾਂਜੀ।
ਬਹੁਤ ਔਖੇ, ਜਿਹਨੂੰ ਜ਼ਿਆਦਾ ਤਕਲੀਫ ਸਾਡੇ ਕੇਸ ਪਵਾ ਲਓ, ਕੋਈ ਸਾਨੂੰ ਆ ਜਾਣ ਜਿੱਥੇ ਜਿਹਨਾਂ ਨੇ ਆਉਣਾ ਹੈ। ਐਟਲੀਸਟ ਉਹਨੇ ਦੋ ਦੋ ਸਾਲ ਦੀ ਪੜ੍ਹਾਈ ਉਹ ਤਾਂ ਖਰਾਬ ਨਾ ਕਰੋ, ਠੀਕ ਹੈ? ਆਪਣੀ ਕਸਟਡੀ ਵਿੱਚ ਰੱਖੋ ਉਹਨਾਂ ਨੂੰ, ਦੇਖੋ, ਸਿਕਿਉਰ ਕਰੋ।
ਮੈਡਮ, ਮੈਂ ਉਹੀ ਗੱਲ ਕਰਦਾ ਕਿ ਜਿਨ੍ਹਾਂ, ਦੇਖੋ, ਗੱਲ ਤਾਂ ਫਿਰ ਉਹੀ ਆ ਗਈ ਹੈ ਨਾ।
ਯਾਰ, ਤੂੰ ਕੱਲਾ ਕਰਦਾ ਇਹ ਗੱਲ।
ਭਾਜੀ, ਮੈਂ ਕਿਉਂ ਗੱਲਾਂ ਕਰਦਾ ਯਾਰ? ਮਜ਼ਾਰਾਂ ਡਿੰਗਰੀਆਂ ਮੈਂ ਤਾਂ ਪੰਜਾਬ ਦੀ ਗੱਲ ਕਰਦਾ ਯਾਰ, ਪੰਚਾਇਤੀ ਜਗ੍ਹਾ ਆ ਉਹ, ਪੰਚਾਇਤੀ ਜਗ੍ਹਾ 'ਚ ਨਹੀਂ ਬੈਠ ਸਕਦੇ। ਜਿਹਨੇ ਜ਼ਿੰਮੇਵਾਰੀ ਲੈਣੀ ਉਹ ਆਪਣੀ ਜਗ੍ਹਾ 'ਤੇ ਲੈ ਜਾਣ, ਠੀਕ ਹੈ? ਪ੍ਰਸ਼ਾਸਨ ਨੂੰ ਵੀ ਪਤਾ ਲੱਗੇ ਨਾ।
ਤੁਸੀਂ ਕਦੀ ਨਹੀਂ ਸੋਚਦੇ। ਚਲੋ ਠੀਕ ਹੈ, ਸਾਨੂੰ
ਤੁਸੀਂ ਦੱਸਦੇ।
ਹਾਂਜੀ ਹਾਂਜੀ।
ਬਹੁਤ ਔਖੇ, ਜਿਹਨੂੰ ਜ਼ਿਆਦਾ ਤਕਲੀਫ ਸਾਡੇ ਕੇਸ ਪਵਾ ਲਓ, ਕੋਈ ਸਾਨੂੰ ਆ ਜਾਣ ਜਿੱਥੇ ਜਿਹਨਾਂ ਨੇ ਆਉਣਾ ਹੈ। ਐਟਲੀਸਟ ਉਹਨੇ ਦੋ ਦੋ ਸਾਲ ਦੀ ਪੜ੍ਹਾਈ ਉਹ ਤਾਂ ਖਰਾਬ ਨਾ ਕਰੋ, ਠੀਕ ਹੈ? ਆਪਣੀ ਕਸਟਡੀ ਵਿੱਚ ਰੱਖੋ ਉਹਨਾਂ ਨੂੰ, ਦੇਖੋ, ਸਿਕਿਉਰ ਕਰੋ।
ਮੈਡਮ, ਮੈਂ ਉਹੀ ਗੱਲ ਕਰਦਾ ਕਿ ਜਿਨ੍ਹਾਂ, ਦੇਖੋ, ਗੱਲ ਤਾਂ ਫਿਰ ਉਹੀ ਆ ਗਈ ਹੈ ਨਾ।
ਯਾਰ, ਤੂੰ ਕੱਲਾ ਕਰਦਾ ਇਹ ਗੱਲ।
ਭਾਜੀ, ਮੈਂ ਕਿਉਂ ਗੱਲਾਂ ਕਰਦਾ ਯਾਰ? ਮਜ਼ਾਰਾਂ ਡਿੰਗਰੀਆਂ ਮੈਂ ਤਾਂ ਪੰਜਾਬ ਦੀ ਗੱਲ ਕਰਦਾ ਯਾਰ, ਪੰਚਾਇਤੀ ਜਗ੍ਹਾ ਆ ਉਹ, ਪੰਚਾਇਤੀ ਜਗ੍ਹਾ 'ਚ ਨਹੀਂ ਬੈਠ ਸਕਦੇ। ਜਿਹਨੇ ਜ਼ਿੰਮੇਵਾਰੀ ਲੈਣੀ ਉਹ ਆਪਣੀ ਜਗ੍ਹਾ 'ਤੇ ਲੈ ਜਾਣ, ਠੀਕ ਹੈ?
ਆਹ ਜਿਹੜੇ ਪ੍ਰਵਾਸੀਆਂ ਦੇ
ਇੱਧਰ ਆ ਜਾਓ।
ਭਾਜੀ, ਆਪ ਨਹੀਂ, ਤੁਸੀਂ ਕੈਮਰੇ ਮੂਹਰੇ ਆਪਣੀ ਗੱਲ ਰੱਖਦੇ ਹੋ।
ਯਾਰ, ਕੈਮਰੇ ਮੂਹਰੇ
ਕੈਮਰਾ ਆਈ ਥੋੜੀ ਸਾਡਾ ਕੈਮਰਾ ਲੈ।
ਭਾਜੀ, ਮੈਂ ਸੱਦਿਆ, ਮੈਂ ਤੁਹਾਡੀਆਂ ਗੱਲਾਂ ਦਫ਼ਤਰ ਨੂੰ ਹੀ ਦੱਸੀਆਂ। ਮੈਂ ਤਾਂ ਕਰ ਦਿੱਤੀ ਆ, ਤੁਸੀਂ ਆਪਣੀ ਗੱਲ ਰੱਖਦੇ ਹੋ।
ਇੱਕ ਮਿੰਟ। ਕੰਮ ਦੇ ਉੱਤੇ ਨਾ ਕੰਮ ਕਰ ਰਹੇ ਰਾਜਨੀਤੀ।
ਭਾਜੀ, ਮੈਂ ਰਾਜਨੀਤੀ ਨਹੀਂ ਕਰਦਾ।
ਅੱਗੇ ਹੋ ਚੁੱਕੀ ਆ।
ਮੈਂ ਰਾਜਨੀਤੀ ਕਰਦਾ ਹੀ ਨਹੀਂ।
ਅੱਗੇ ਹੋ ਚੁੱਕੀ ਆ।
ਭਾਜੀ, ਮੈਂ ਰਾਜਨੀਤੀ ਨਹੀਂ ਕਰਦਾ, ਤੁਸੀਂ ਲੋਕਾਂ ਨੂੰ ਜਾਣ ਕੇ ਰੁਝਾਨੇ ਪਏ ਆ।
ਅਸੀਂ ਨਹੀਂ
ਮੈਂ ਨਹੀਂ
ਲੋਕ ਨਿਆਣੇ ਆ ਯਾਰ।
ਸਾਡੇ ਨਿਆਣਿਆਂ ਨੂੰ ਵੱਧਦੇ।
ਇਹ ਅੱਗੇ ਰਾਜਨੀਤੀ ਹੋ ਚੁੱਕੀ ਆ ਦੂਜੇ ਤੇ।
ਤੂੰ ਪਹਿਲਾਂ ਵੀ ਮੁੱਦਾ ਬਣਾਤਾ ਸੀ ਪਿੰਡ ਦੇ ਵਿੱਚ, ਪਹਿਲਾਂ ਵੀ ਰਾਜਨੀਤੀ ਉਹਦੀ, ਦੂਜੀ ਵਾਰ ਫੇਰ ਹੋਈ।
ਕਹਿੰਦੇ ਸੀ ਵੀ
ਇਹ ਰਾਜਨੀਤੀ ਪਹਿਲਾਂ ਵੀ ਰਾ- ਪਹਿਲਾਂ ਵੀ ਰਾਜਨੀਤੀ।
ਕਿਹੜਾ ਮੁੱਦਾ? ਕਿਹੜਾ ਮੁੱਦਾ?
ਪਹਿਲਾਂ ਰਾਜਨੀਤੀ ਬਹੁਤ ਵੱਡੀ ਹੋ ਚੁੱਕੀ ਆ।
ਹੈ, ਕੀਤੀ।
ਇਹ ਸਾਡੇ ਸਾਡੇ ਪਿੰਡ ਨੂੰ
ਕਿਹੜਾ ਮੁੱਦਾ? ਕਿਹੜਾ ਮੁੱਦਾ?
ਸਾਰਿਆਂ ਨੂੰ ਪਤਾ, ਸਾਰੇ ਪਿੰਡ ਨੂੰ ਪਤਾ।
ਦੱਸ, ਨਾਮ ਲੈ ਕੇ ਦੱਸੋ।
ਡਾਕਟਰ ਇਹ ਮੁੱਦੇ ਦੇ
ਯਾਰ ਫੇਰ ਭਾਜੀ, ਜਿਹੜੀ ਗੱਲ ਜਾਇਜ਼ ਹੈ ਨਹੀਂ ਹੈ ਨਾ, ਉਹ ਗੱਲ ਕਰਨ ਦਾ ਕੋਈ ਮਤਲਬ ਨਹੀਂ ਹੈ।
ਤੂੰ ਰਾਜਨੀਤੀ
ਭਾਜੀ, ਰਾਜਨੀਤੀ ਕਿਹੜੀ ਹੈ? ਰਾਜਨੀਤੀ ਯਾਰ, ਸਾਡੇ ਪਿੰਡ ਦੀ ਜਗ੍ਹਾ, ਉਹ ਬੰਦੇ ਪ੍ਰਵਾਸੀ, ਮੈਂ ਕਹਿੰਦਾ ਵੀ ਉਹਨਾਂ ਨੂੰ ਉੱਥੇ ਨਹੀਂ ਹੋਣਾ ਚਾਹੀਦਾ। ਜਿਨ੍ਹਾਂ ਦੀ ਉਹ ਲੇਬਰ ਆ, ਉਹ ਆਪਣੇ ਘਰਾਂ 'ਚ ਲੈ ਜਾਣ ਉਹਨਾਂ ਨੂੰ, ਉਹਨਾਂ ਨੂੰ ਮੋਟਰਾਂ ਤੇ ਲੈਣ, ਆਪਣੇ ਬਾੜੇ 'ਤੇ ਲੈ ਜਾਣ।
ਸਾਰੇ ਪਿੰਡ ਦੀ ਆ, ਆਵੇ ਸਾਰੇ ਪਿੰਡ ਦੀ, ਸਾਰਿਆਂ ਦੇ ਕੰਮ ਕਰਦੇ ਆ ਉਹ।
ਭਾਜੀ, ਸਾਨੂੰ ਉਸੇ ਜਗ੍ਹਾ ਦੀ ਕਾਹਤੇ ਪ੍ਰੋਬਲਮ ਆ?
ਚੱਕਰ ਪਤਾ ਕੀ ਹੈ?
ਹੋਰ ਕਿਤੇ ਮੈਨੂੰ ਮੈਡਮ ਇਹ ਗੱਲ ਦੱਸੋ ਵੀ ਹੋਰ ਕਿਤੇ ਪੰਚਾਇਤ ਦੇ ਵਿੱਚ, ਪੰਚਾਇਤੀ ਜ਼ਮੀਨ 'ਚ ਕਿਤੇ ਹੋਰ ਪਾਸੇ ਢਾਡਾ ਕਲਾਂ ਜ਼ਮੀਨ 'ਚ ਬੈਠੇ ਆ ਕਿਤੇ ਪ੍ਰਵਾਸੀ? ਮੈਨੂੰ ਦੱਸ ਦਿਓ, ਆਪਾਂ ਉੱਥੇ ਵੀ ਠਾਲ ਦਿੰਦੇ ਆ।
ਸਾਰੇ ਬੈਠੇ ਢਾਡਾ ਖੁਰਦ ਬੈਠੇ ਆ, ਸਾਰੇ ਪਿੰਡਾਂ 'ਚ ਬੈਠੇ ਆ।
ਕਿਤੇ ਨਹੀਂ ਕਿਤੇ ਨਹੀਂ ਬੈਠੇ।
ਪ੍ਰਵਾਸੀ ਬੈਠੇ ਆ।
ਸਾਰੇ ਪਿੰਡਾਂ 'ਚ ਬੈਠੇ ਹੀ ਆ, ਆਵੇ ਸਾਰੇ ਪਿੰਡਾਂ 'ਚ ਬੈਠੇ ਆ ਯਾਰ।
ਹਾਂਜੀ ਸਰ, ਲੱਗ ਰਿਹਾ ਕਿ ਤੁਹਾਨੂੰ ਵਿਕਾਸ ਦੇ ਕੰਮਾਂ ਦੇ ਵਿੱਚ ਜਿਹੜੀ ਆ ਮ- ਜਿਹੜੀ ਕੋਈ ਅੜਚਣਾ ਪਾਈ ਜਾ ਰਹੀ ਹੈ ਜਿਹੜੀ ਵਿ- ਵਿਰੋਧੀ ਧਿਰ ਵੱਲੋਂ?
ਹਾਂਜੀ, ਆਲਚਣਾ ਹੀ ਆ, ਤੁਸੀਂ ਦੇਖਿਆ ਹੈ ਇਹ ਕਿਉਂ ਜੋ ਵੀ ਪਬਲਿਕ ਆਮ ਇਜਲਾਸ ਦੇ ਵਿੱਚ ਇਕੱਠੀ ਹੋਈ ਹੈ ਪਿੰਡ ਢਾਡਾ ਕਲਾਂ ਤੋਂ, ਉਹਦੇ ਵਿੱਚ ਸਾਡੇ ਪਿੰਡ ਤੋਂ ਲੰਬੜਦਾਰ ਜਸਕਮਲ ਹੋਣੀ, ਦੇਖੋ ਉਹਨਾਂ ਵੱਲੋਂ ਪੂਰਾ ਮਾਹੌਲ ਖਾ ਖਰਾਬ ਕਰਨ ਦਾ ਜੋ ਮੁੱਦਾ ਚੁੱਕਿਆ ਜਾ ਰਿਹਾ ਸੀ, ਪੂਰੀ ਕੋਸ਼ਿਸ਼ ਸੀਗੀ ਕਿ ਮਾਹੌਲ ਨੂੰ ਖਰਾਬ ਕੀਤਾ ਜਾਵੇ। ਤੁਸੀਂ ਦੇਖਿਆ ਹੋਣਾ ਕਿ ਉਹ ਆਮ ਇਜਲਾਸ ਆਪਣੇ ਪਿੰਡ ਦੇ ਵਿੱਚ ਹੀ ਡੱਬ ਦੇ ਨਾਲ ਪਿਸਟਲ ਲਾ ਕੇ ਆਏ ਆ। ਮੈਂ ਇਹ ਦੇਖ ਦੇਖਦਾ ਸੋਚਦਾ ਹਾਂ ਕਿ ਆਪਣੇ ਪਿੰਡ ਦੇ ਵਿੱਚ ਹੀ, ਆਪਣੇ ਆਮ ਇਜਲਾਸ ਦੇ ਵਿੱਚ ਹੀ ਕਿਸੇ ਨੂੰ ਪਿਸਟਲ ਲੈ ਕੇ ਆਉਣ ਦੀ ਕੀ ਜ਼ਰੂਰਤ ਹੈਗੀ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਉਹ ਉਹਨਾਂ ਦਾ ਇਸ ਜੋ ਮੇਰੇ ਨਜ਼ਰੀਏ ਦੇ ਵਿੱਚ ਹੈਗਾ, ਉਹਨਾਂ ਦਾ ਪਿਸਟਲ ਲੈ ਕੇ ਆਉਣ ਦਾ ਕਾਰਨ ਇਹੀ ਹੈ ਕਿ ਉਹ ਪੂਰੀ ਪਬਲਿਕ ਨੂੰ ਇੱਕ ਦਹਿਸ਼ਤ ਫੈਲਾਉਣੀ ਚਾਹੁੰਦੇ ਸੀ ਕਿ ਮੇਰੇ ਕੋਲ ਪਿਸਟਲ ਹੈਗਾ ਆ। ਅਤੇ ਉਸ ਤੋਂ ਬਾਅਦ ਗੱਲ ਆਪਾਂ ਵਿਕਾਸ ਦੀ ਕਰ ਲਈਏ ਤਾਂ ਜੋ ਸਾਡੀ ਹੈਗੀ ਆ ਪ੍ਰਵਾਸੀ ਜਿੱਥੇ ਬੈਠੇ ਹੈਗੇ ਆ ਸਰਕਾਰੀ ਸ਼ਾਮਲਾਟ ਦੇ ਵਿੱਚ, ਪੰਚਾਇਤ ਦੀ ਜਗ੍ਹਾ ਦੇ ਵਿੱਚ ਡੇਢ ਤੋਂ ਦੋ ਕਨਾਲ ਰਕਬਾ ਹੈਗਾ ਆ ਉਹ, ਉਹਦੇ ਵਿੱਚ ਇਹਨੀ ਜਾਣ ਬੁੱਝ ਕੇ ਕਬਜ਼ਾ ਕਰਾਇਆ ਹੋਇਆ ਆ। ਪ੍ਰਵਾਸੀਆਂ ਦੇ ਕਹਿ ਰਹੇ ਆ ਕਿ ਸਾਡੀ ਲੇਬਰ ਹੈ, ਅਤੇ ਆ ਸਾਡਾ ਕਹਿਣਾ ਇਹ ਹੈ ਕਿ ਜੇ ਇਹਨਾਂ ਦੀ ਤੁਹਾਡੀ ਲੇਬਰ ਹੈ ਤਾਂ ਇਹਨਾਂ ਨੂੰ ਆਪਣੇ ਮੋਟਰ ਘਰ ਜਾਂ ਬਾੜੇ ਦੇ ਵਿੱਚ ਆਪਣੀ ਸਿਕਿਉਰਿਟੀ ਦੇ ਵਿੱਚ ਰੱਖੋ ਅਤੇ ਇਹਨਾਂ ਦੀ ਪੀ ਸੀ ਸੀ ਦੇ ਡਾਕੂਮੈਂਟ ਜਿਹੜੇ ਆ ਉਹ ਇੱਕ ਪੰਚਾਇਤ ਕੋਲ ਅਤੇ ਉੱਧਰੋਂ ਥਾਣਾ ਮਾਲਪੁਰ ਦੇ ਵਿੱਚ ਦਾਖਲ ਕੀਤੇ ਜਾਣ, ਤਾਂ ਕਿ ਸਾਨੂੰ ਪਤਾ ਹੋਵੇ ਕਿ ਇਹ ਕਿੱਥੋਂ ਆਏ ਆ, ਕੀ ਕਰਦੇ ਆ ਅਤੇ ਇਹਨਾਂ ਦਾ ਪਿਛੋਕੜ ਕੀ ਹੈਗਾ ਆ। ਅਤੇ ਜੋ ਵਿਕਾਸ ਦੇ ਕੰਮਾਂ ਨੂੰ ਲੈ ਕੇ ਅਸੀਂ ਆਪਣੇ ਪਿੰਡ ਦੇ ਵਿੱਚ ਕਰਨਾ ਚਾਹੁੰਦੇ ਹਾਂ, ਇਹਨਾਂ ਦੀ ਮੇਨ ਵਜ੍ਹਾ ਇਹੀ ਹੈ ਕਿ ਮੈਂ ਇੱਕ ਐਸਸੀ ਭਾਈਚਾਰੇ ਤੋਂ ਬਿਲੋਂਗ ਕਰਦਾ ਹਾਂ ਜੀ, ਅਤੇ ਇਸ ਕਰਕੇ ਕਿਤੇ ਨਾ ਕਿਤੇ ਗੱਲ ਇਹ ਆ ਕੇ ਖੜ੍ਹ ਜਾਂਦੀ ਹੈ ਕਿ ਇਹ ਕਿੱਦਾਂ ਕਰ ਸਕਦਾ।
ਤੇ ਜਿਹੜੀ ਸਰ ਤੁਸੀਂ ਹੁਣ ਐਸਸੀ ਦੀ ਗੱਲ ਕੀਤੀ ਹੈ, ਜਿਹੜੇ ਹੁਸ਼ਿਆਰਪੁਰ ਦੇ ਵਿੱਚ ਐਸਸੀ ਜਥੇਬੰਦੀਆਂ ਤੇ ਉਹਨਾਂ ਨੂੰ ਕੀ ਤੁਸੀਂ ਅਪੀਲ ਕਰਨਾ ਚਾਹੁੰਦੇ ਹੋ ਮੀਡੀਆ ਦੇ?
ਹਾਂਜੀ ਸਰ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜੋ ਵੀ ਐਸਸੀ ਭਾਈਚਾਰੇ ਦੇ ਹਿੱਤ ਦੀ ਆਵਾਜ਼ ਹਮੇਸ਼ਾ ਤੋਂ ਉਠਾਉਂਦੀਆਂ ਨੇ ਜਥੇਬੰਦੀਆਂ, ਉਹਨਾਂ ਨੂੰ ਅਪੀਲ ਕਰਦਾ ਹਾਂ ਕਿ ਇਸ ਮਸਲੇ ਨੂੰ ਆਣ ਕੇ ਸਾਡੇ ਨਾਲ ਸਾਡਾ ਸਾਥ ਦਿੱਤਾ ਜਾਵੇ, ਤਾਂ ਕਿ ਅਸੀਂ ਉਸ ਪ੍ਰਵਾਸੀਆਂ ਨੂੰ ਉੱਥੋਂ ਉਠਾ ਕੇ ਇੱਕ ਪਿੰਡ ਦੇ ਲੋਕਾਂ ਦੇ ਲਈ ਕੋਈ ਵਧੀਆ ਚੀਜ਼ ਦਾ ਉੱਥੇ ਨਿਰਮਾਣ ਜਿਹੜਾ ਕਰ ਸਕੀਏ। ਜਿਵੇਂ ਉੱਥੇ ਪਾਰਕ ਬਣਦੀ ਆ ਤਾਂ ਉਹ ਤਿੰਨ ਪਿੰਡਾਂ ਨੂੰ ਪਾਰਕ ਜਿਹੜੀ ਆ ਉਹ ਲੱਗੇਗੀ। ਸਾਡੀ ਕੋਸ਼ਿਸ਼ ਇਹ ਹੈ ਕਿ ਉੱਥੇ ਪਾਰਕ ਜਿਹੜੀ ਹੈ ਉਹ ਬਣਨੀ ਚਾਹੀਦੀ ਹੈ, ਕਿਉਂਕਿ ਜੋ ਜੋ ਅਸੀਂ ਵੋਟਾਂ ਦੇ ਵਿੱਚ ਇੱਕ ਪ੍ਰੋਜੈਕਟ ਤਿਆਰ ਕੀਤਾ ਸੀਗਾ ਤਾਂ ਉਸ ਦੇ ਵਿੱਚ ਅਸੀਂ ਪਾਰਕ ਉਹਦੇ ਵਿੱਚ ਸ਼ੋਅ ਕੀਤੀ ਹੋਈ ਹੈ ਕਿ ਅਸੀਂ ਉੱਥੇ ਪਾਰਕ ਜਿਹੜੀ ਆ ਉਹ ਪਿੰਡ ਵਾਸੀਆਂ ਨੂੰ ਬਣਾ ਕੇ ਦੇਵਾਂਗੇ। ਇਹ ਸ਼ਰਤ ਦੇ ਵਿੱਚ ਸਾਡੀ 'ਚ ਲਿਖ ਹੋਇਆ ਹੈ ਜੀ।
ਤੇ ਸਰ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਤੁਸੀਂ ਪੁਲਿਸ ਉੱਚੇ ਅਧਿਕਾਰੀਆਂ ਦਾ ਜਿਹੜਾ ਸਹਿਯੋਗ ਲੈਣਾ ਚਾਹੋਗੇ, ਜਿਹੜੇ ਝੁੱਗੀਆਂ ਦੇ ਵਿੱਚ ਨਜਾਇਜ਼ ਤੌਰ ਤੇ ਬੈਠੇ ਹੋਏ ਆ?
ਹਾਂਜੀ ਸਰ, ਅਸੀਂ ਆਪਣੇ ਵੱਲੋਂ ਬੀ ਡੀ ਪੀ ਓ ਗੜ੍ਹਸ਼ੰਕਰ ਦਫ਼ਤਰ ਵਿੱਚ ਆਪਣੇ ਆਪਣੀ ਐਪਲੀਕੇਸ਼ਨ ਜਿਹੜੀ ਆ ਉਹ ਦਰਜ ਕਰ ਦਿੱਤੀ ਹੈ ਅਤੇ ਮੈਡਮ ਉਹਨਾਂ ਦੇ ਨਿਗਾਹ ਦੇ ਵਿੱਚ ਇਹ ਮਸਲਾ ਕਰਵਾ ਦਿੱਤਾ ਹੈ ਅਤੇ ਸਾਨੂੰ ਮੈਡਮ ਹੋਣੀ ਇਹ ਭਰੋਸਾ ਦਿੱਤਾ ਹੈ ਕਿ ਜਲਦ ਹੀ ਇਹ ਜਿਹੜੀਆਂ ਕੁੱਲੀਆਂ ਇੱਥੋਂ ਜੋ ਨਜਾਇਜ਼ ਕਬਜ਼ਾ ਪੱਚੀ ਤੋਂ ਤੀਹ ਸਾਲ ਇਹਨਾਂ ਨੂੰ ਕਰਕੇ ਫਰੀ ਆਫ ਕੋਸਟ ਬੈਠੇ ਨੇ, ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਆ ਉਠਾਇਆ ਜਾਵੇ। ਅਤੇ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਦੇ ਕੋਲੋਂ ਕਿ ਇਹ ਸਰਕਾਰੀ ਜ਼ਮੀਨ ਨੂੰ ਜਲਦ ਤੋਂ ਜਲਦ ਪ੍ਰਵਾਸੀਆਂ ਦੇ ਜੋ ਇਹਨੀ ਕਬਜ਼ਾ ਕਰਕੇ ਇਹ ਫਰੀ ਆਫ ਕੋਸਟ ਬੈਠੇ ਨੇ, ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਆ ਉੱਥੋਂ ਹਟਾਇਆ ਜਾਵੇ। ਅਤੇ ਬਾਕੀ ਜੋ ਇੱਥੇ ਆਮ ਇਜਲਾਸ ਦੇ ਵਿੱਚ ਅੱਜ ਹੋਇਆ, ਉਹ ਤੁਸੀਂ ਇਸ ਚੀਜ਼ ਤੋਂ ਜਾਣੂ ਹੋ ਕਿ ਕਿੱਦਾਂ ਇੱਕ ਦਹਿਸ਼ਤ ਦਾ ਮਾਹੌਲ ਜਿਹੜਾ ਆ ਉਹ ਬਣਾ ਦਿੱਤਾ ਗਿਆ। ਪਿੰਡ ਦੇ ਕੁਛ ਜਿਹੜੇ ਭਾਈਚਾਰੇ ਦੇ ਲੋਕ ਹੈਗੇ ਆ, ਜ਼ਿਮੀਂਦਾਰ, ਜਿਹਨਾਂ ਦਾ ਦਾਅਵਾ ਇਹ ਆ ਕਿ ਅਸੀਂ ਉਹਨਾਂ ਦੀ ਪੂਰੀ ਜ਼ਿੰਮੇਵਾਰੀ ਲੈਂਦੇ ਹਾਂ ਕਿ ਅਸੀਂ ਉਹਨਾਂ ਨੂੰ ਉਸ ਸਰਕਾਰੀ ਜਗ੍ਹਾ ਦੇ ਵਿੱਚੋਂ ਨਹੀਂ ਉੱਠਣ ਦੇਣਾ। ਅਤੇ ਸਾਡਾ ਵਾਰ-ਵਾਰ ਉਹਨਾਂ ਨੂੰ ਇਹੀ ਕਹਿਣਾ ਸੀਗਾ ਕਿ ਜੇ ਤੁਹਾਡੀ ਲੇਬਰ ਹੈ, ਅਸੀਂ ਇਸ ਦੇ ਦੋਖੀ ਨਹੀਂ ਹਾਂ, ਅਸੀਂ ਤੁਹਾਡੇ ਕੰਮ ਦੇ ਦੋਖੀ ਨਹੀਂ ਹਾਂ, ਅਤੇ ਤੁਸੀਂ ਸਿਰਫ ਔਰ ਸਿਰਫ ਇਹਨਾਂ ਨੂੰ ਸਰਕਾਰੀ ਸ਼ਾਮਲਾਟ ਦੇ ਵਿੱਚੋਂ ਉਠਾ ਕੇ ਆਪਣੇ ਜਿਹੜੇ ਘਰਾਂ ਦੇ ਵਿੱਚ ਜਾਂ ਫਿਰ ਕਿਤੇ ਵੀ ਤੁਹਾਡੇ ਕੋਲ ਜਗ੍ਹਾ ਹੈਗੀ ਆ ਨਿੱਜੀ ਜੋ ਤੁਹਾਡੀ ਹੈਗੀ ਆ, ਤੁਸੀਂ ਉਹਦੇ ਵਿੱਚ ਇਹਨਾਂ ਨੂੰ ਬਿਠਾ ਲਓ। ਮੈਂ ਤੁਹਾਨੂੰ ਇਹ ਪੁੱਛਦਾ ਵੀ ਤੁਸੀਂ ਮੈਨੂੰ ਇਹ ਗੱਲ ਦੱਸੋ ਕਿ ਤੁਹਾਨੂੰ ਇੱਥੇ ਰਹਿਣ ਦਾ ਅਧਿਕਾਰ ਦਿੱਤਾ ਕਿਹਨੇ ਆ? ਤੁਸੀਂ ਪੱਚੀ ਤੋਂ ਤੀਹ ਸਾਲ ਹੋ ਗਏ ਤੁਹਾਨੂੰ ਇੱਥੇ ਬੈਠਿਆਂ ਨੂੰ, ਤੁਸੀਂ ਇਹਦੀ ਕੋਈ ਫੀਸ ਨਹੀਂ ਦਿੰਦੇ ਹੈਗੇ, ਤੁਸੀਂ ਫ੍ਰੀ ਆਫ ਕਾਸਟ ਇੱਥੇ ਬੈਠੇ ਹੈਗੇ ਆ, ਸਰਕਾਰ ਦੀ ਜਗ੍ਹਾ ਘੇਰੀ ਹੋਈ ਆ ਤੁਸੀਂ। ਜਦੋਂ ਤੁਹਾਨੂੰ ਪੰਚਾਇਤ ਆ ਕੇ ਇਹ ਗੱਲ ਕਹਿ ਰਹੀ ਆ ਕਿ ਤੁਸੀਂ ਇੱਥੋਂ ਉੱਠ ਜਾਓ, ਤੁਸੀਂ ਕਿਹਦੀ ਸ਼ਹਿ ਤੇ ਬੈਠੇ ਆ? ਉਹ ਕਿਹੜੀ ਤਾਕਤ ਹੈ ਇਦਾਂ ਦੀ ਜਿਹੜੀ ਤੁਹਾਨੂੰ ਇਹ ਗੱਲ ਕਹਿੰਦੀ ਆ ਕਿ ਤੁਸੀਂ ਇੱਥੋਂ ਉੱਠਣਾ ਨਹੀਂ, ਅਸੀਂ ਦੇਖ ਲਵਾਂਗੇ ਜੋ ਹੋਊਗਾ?
क्यों क्यों रखेंगे, क्यों ना हो, जब उठाओ तो उठ जाएंगे।
ਨਹੀਂ, ਅਸੀਂ ਹੁਣ ਮੈਂ ਤੁਹਾਨੂੰ ਇੱਕ ਵਾਰ ਨਹੀਂ, ਮੈਂ ਤੁਹਾਨੂੰ ਦਸ ਪੰਦਰਾਂ ਵਾਰ ਨੋਟਿਸ ਦੇ ਚੁੱਕਾ।
हैं देखो क्या ना, क्यों
ਮੈਂ ਤੁਹਾਨੂੰ ਇਹ ਨਹੀਂ ਕਹਿੰਦਾ, ਤੁਸੀਂ ਕੰਮ ਕਰ ਆ, ਮਿਹਨਤਕਸ਼ ਲੋਕ ਆ ਤੁਸੀਂ, ਜਿਨ੍ਹਾਂ ਨੇ ਤੁਹਾਡੀ ਜ਼ਿੰਮੇਵਾਰੀ ਲਈ ਕਿਸੇ ਨੇ।
जिम्मेदारी कौन ले, जिम्मेदारी किसी ने ना ली, का ले जिम्मेदारी।
ਨਹੀਂ, ਉਸ ਦਿਨ ਜਿਸ ਦਿਨ ਤੁਸੀਂ ਮੈਂ ਮੈਂ ਆਇਆ, ਉਸ ਦਿਨ ਤੁਸੀਂ ਮੈਨੂੰ ਤਿੰਨ ਬੰਦਿਆਂ ਦੇ ਨਾਮ ਦੱਸੇ ਆ।
फिर हमने तो किसी ने दसिया, वो तो
ਨਹੀਂ, ਤੁਸੀਂ ਦੱਸਿਆ ਨਹੀਂ ਮੈਨੂੰ ਵੀ ਤਿੰਨ ਬੰਦੇ, ਜਿਹੜਾ ਇੱਕ ਬੰਦਾ ਮੋਟਰਸਾਈਕਲ ਤੇ ਆ ਕੇ ਗਿਆ, ਜਿਹਨੂੰ ਧਰਮਵੀਰ ਨੇ ਫੋਨ ਕੀਤਾ
ਅਸੀਂ ਤੇ ਨਾ ਆਲੂ ਲਾਣੀ ਗਏ।
ਹਨਾ, ਉਹਨੇ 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 ਜ਼ਿੰਮੇਵਾਰੀ ਲਈ ਆ ਤੁਹਾਡੀ, ਉਹ ਜ਼ਿੰਮੇਵਾਰੀ ਹਵਾ 'ਚ ਲੈ ਲਈ।
हमारे तो कोई नहीं जमींदार जमीन नहीं धन धन।
ਪੰਚਾਇਤ ਵੱਲੋਂ ਇੱਕ ਹਫ਼ਤੇ ਦਾ ਸਰ ਇਹਨਾਂ ਨੂੰ ਸਮਾਂ ਦਿੱਤਾ ਜਾਂਦਾ ਹੈ।
ਠੀਕ ਹੈ ਜੀ।
ਮੈਂ ਉਸ ਦਿਨ ਇਹਨਾਂ ਦੇ ਕੋਲ ਐਪਲੀਕੇਸ਼ਨ ਲੈ ਕੇ ਆਇਆ ਸੀ ਇਹਨਾਂ ਦੇ ਹਿੱਤਾਂ ਦੇ ਲਈ। ਮੈਂ ਇਹਨਾਂ ਨੂੰ ਹੀ ਨਹੀਂ ਮੈਨੂੰ ਰੋਕਿਆ ਤੇ ਮੈਂ ਇਹਨਾਂ ਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਧੱਕਾ ਨਹੀਂ ਕਰਦਾ, ਠੀਕ ਆ, ਵੀ ਜੇ ਤੁਸੀਂ ਕਹਿੰਦੇ ਤੁਹਾਨੂੰ ਸਮਾਂ ਜਿਹੜਾ ਉਹ ਦਿੱਤਾ ਜਾਊਗਾ। ਇਹ ਬ੍ਰਦਰ ਉੱਥੇ ਉਸ ਟਾਈਮ ਇੱਥੇ ਹੀ ਸੀ, ਠੀਕ ਹੈ ਜੀ। ਤੇ ਉਸ ਤੋਂ ਅਗਲੇ ਦਿਨ ਮੈਂ ਐਪਲੀਕੇਸ਼ਨ ਲੈ ਕੇ ਆਇਆ ਤਾਂ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਸਮਾਂ ਚਾਹੀਦਾ, ਤੁਸੀਂ ਐਪ ਪੰਚਾਇਤ ਨੂੰ ਇੱਕ ਐਪਲੀਕੇਸ਼ਨ ਦਿਓ ਲਿਖ ਕੇ ਸਾਈਨ ਕਰਕੇ। ਤਾਂ ਇਹ ਨਹੀਂ ਕਿਸੇ ਨੇ ਵੀ ਸਾਈਨ ਨਹੀਂ ਕੀਤੇ, ਕਹਿੰਦੇ ਅਸੀਂ ਇੱਦਾਂ ਉੱਠ ਜਾਵਾਂਗੇ। ਮੈਂ ਅੱਜ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪਿੰਡ ਢਾਡਾ ਕਲਾਂ ਤੋਂ ਅਧਿਕਾਰਤ ਪੰਚ ਸਰਪੰਚ ਸੁਖਚੈਨ ਸਿੰਘ ਇਹਨਾਂ ਨੂੰ ਇੱਕ ਹਫ਼ਤੇ ਦੀ ਮੋਹਲਤ ਦਿੰਦਾ ਆ। ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਆਪਣਾ ਬੰਦੋਬਸਤ ਕਰ ਲੈਣ। ਜਿਨ੍ਹਾਂ ਨੇ ਇਹਨਾਂ ਨੂੰ ਜ਼ਿੰਮੇਵਾਰੀ ਚੱਕੀ ਆ ਉਹ ਇਹਨਾਂ ਨੂੰ ਮੋਟਰਾਂ ਤੇ ਰੱਖਣ, ਘਰਾਂ 'ਚ ਰੱਖਣ, ਬਾੜਿਆਂ 'ਚ ਰੱਖਣ, ਪਰ ਇੱਥੋਂ ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਖਾਲੀ ਕਰ ਜਾਣ। ਅਦਰਵਾਈਜ਼ ਮੈਂ ਪ੍ਰਸ਼ਾਸਨ ਨੂੰ ਵੀ ਅਪੀਲ ਕਰਦਾ ਹਾਂ ਕਿ ਉਹ ਜਲਦ ਤੋਂ ਜਲਦ ਇਸ ਰਕਬੇ ਦਾ ਜੋ ਇਹਨਾਂ ਕਬਜ਼ਾ ਕੀਤਾ ਹੋਇਆ ਇਹ ਹਟਾ ਕੇ ਪੰਚਾਇਤ ਨੂੰ ਸੌਂਪਿਆ ਜਾਵੇ।
ਕਿਹੜੇ ਕਿਹੜੇ ਕੌਣ ਬੰਦਾ ਰਹਿ ਰਿਹਾ ਉਹ ਇੱਕ ਮਿੰਟ।
ਮੈਂ ਇਹਨਾਂ ਨੂੰ ਦੱਸੀ ਜਾਂਦਾ ਵੀ ਜਦੋਂ ਪ੍ਰਸ਼ਾਸਨ ਤੋਂ ਕਰਵਾਇਆ ਉਹਨੇ ਆ ਕੇ ਇੱਥੇ ਬਲਡੋਜ਼ਰ ਚਲਾ ਦੇਣਾ, ਫਿਰ ਚੰਗੇ ਰਹੋਗੇ ਤੁਸੀਂ?
ਇਹਨੂੰ ਪੁੱਛ ਲਓ ਦੂਜੇ ਨੂੰ।
ਉਹ ਤੁਹਾਨੂੰ ਸਮਾਨ ਚੱਕਣ ਦਾ ਵੀ ਨਹੀਂ ਮੌਕਾ ਦੇਣਾ,
ਅਸੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਕੇ ਕਹੀ ਜਾਂਦੇ ਕਿ ਤੁਹਾਡੇ ਬੱਚਿਆਂ ਦੀ ਨੁਕਸਾਨ ਨਾ ਹੋਵੇ ਜਾਂ ਤੁਹਾਡਾ ਨੁਕਸਾਨ ਸਮਾਨ ਦਾ ਨਾ ਹੋਵੇ, ਠੀਕ ਨਹੀਂ?
ਤੁਹਾਡਾ ਸਮਾਨ ਨਹੀਂ ਚੱਕਣ ਦੇਣਾ ਉਹਨਾਂ ਨੂੰ, ਸਮਾਨ ਨਹੀਂ ਚੱਕਣ ਦੇਣਾ ਉਹਨਾਂ ਨੂੰ।
ਜੇ ਹੁਣ ਤੁਸੀਂ ਨਹੀਂ ਮੰਨੋਗੇ ਤਾਂ ਮੈਨੂੰ ਫਿਰ ਪ੍ਰਸ਼ਾਸਨ ਦਾ ਸਹਾਰਾ ਲੈਣਾ ਪਊਗਾ, ਮੈਨੂੰ ਪੁਲਿਸ ਬੁਲਾਣੀ ਪਊਗੀ। ਭਾਜੀ ਮੈਂ ਤੁਹਾਨੂੰ ਉਦਣ ਇਹ ਗੱਲ ਕਹਿ ਕੇ ਗਿਆ ਸੀ, ਜਿਹੜੇ ਬੰਦਿਆਂ ਨੇ ਤੁਹਾਡੇ ਹਨਾ ਜਿਹੜੀ ਸ਼ਹਿਰ 'ਚ ਤੁਸੀਂ ਰਹਿੰਦੇ ਆ ਉਹਨੇ ਤੁਹਾਡਾ ਸਾਥ ਨਹੀਂ ਦੇਣਾ। ਮੇਰੇ ਤੋਂ ਲਿਖ ਕੇ ਲੈ ਲਓ ਇਹ ਗੱਲ, ਠੀਕ ਹੈ?
ਭਾਈ ਮੈਂ ਤਾਂ ਰਹਿੰਦਾ ਹੀ ਨਹੀਂ ਇੱਥੇ।
ਮੈਨੂੰ ਨਹੀਂ ਮਤਲਬ ਜਿਹੜਾ ਵੀ ਇੱਥੇ ਰਹਿੰਦਾ ਆ।
ਆਹੋ, ਮੈਂ ਤਾਂ ਤੁਹਾਨੂੰ ਕਿਹਾ ਉਦੋਂ ਵੀ ਤੁਸੀਂ ਕਹਿ ਕੇ ਗਏ।
ਹਾਂਜੀ,
ਕਿਉਂਕਿ ਪੰਚਾਇਤੀ ਜਗ੍ਹਾ ਨਹੀਂ ਘੇਰ ਸਕਦਾ ਕੋਈ।
ਆਹੋ, ਨਹੀਂ ਘੇਰ ਸਕਦੇ ਪੰਚਾਇਤ ਦੀ ਜਗ੍ਹਾ।
ਜੇ ਕਿਸੇ ਨੇ ਜ਼ਿੰਮੇਵਾਰੀ ਲੈਣੀ ਹੋ ਤਾਂ ਆਪਣੀ ਜਗ੍ਹਾ ਦੇ ਵਿੱਚ ਰੱਖ ਕੇ ਜ਼ਿੰਮੇਵਾਰੀ ਲਵੇ ਭਾਜੀ। ਕੀ ਆ ਇਹ ਸਰਕਾਰੀ ਸ਼ਾਮਲਾਟ ਆ, ਇਹਦੇ ਵਿੱਚ ਤੁਸੀਂ ਵੀਹ ਤੋਂ ਪੱਚੀ ਸਾਲ ਹੋ ਗਏ ਕਬਜ਼ਾ ਕਰਕੇ ਬੈਠੇ ਆ। ਪੰਚਾਇਤ ਵੱਲੋਂ ਤੁਹਾਨੂੰ ਸਮਾਂ ਦਿੱਤਾ ਗਿਆ, ਤੁਸੀਂ ਉਹ ਸਮੇਂ ਦੀ ਉਲੰਘਣਾ ਕੀਤੀ ਆ। ਇਸ ਕਰਕੇ ਅਸੀਂ ਮਹਿਕਮੇ ਨੂੰ ਵੀ ਬੇਨਤੀ ਕਰਦੇ ਆ ਕਿ ਇਹਦੀ ਜਲਦ ਤੋਂ ਜਲਦ ਇਸ ਜਗ੍ਹਾ ਦੀ ਦੇਖ ਰੇਖ ਕੀਤੀ ਜਾਵੇ ਤੇ ਜਿਹੜਾ ਇੱਥੇ ਪ੍ਰਵਾਸੀਆਂ ਵੱਲੋਂ ਕੀਤਾ ਕਬਜ਼ਾ ਆ ਇਹਨੂੰ ਹਟਾਇਆ ਜਾਵੇ।
दो दो चार दिन तो लग ही जाने पाजी, एकदम तो सारे पास अपना सेट नहीं कर सकते।
आप बोलो कि चार दिन में जाएंगे, पाँच दिन दिन में जाएंगे, वो बताओ।
हाँ, चक लेंगे, पाँच दिन चक देंगे।
पाँच दिन में।
बाकी काम जो जावे ना जावे अपना अपनी कुली चक लेंगे।
ये सभी को सभी को ऑर्डर है।
ठीक है, नहीं बाकी ਉਹਨਾਂ ਦੀ ਆਪਣੀ ਮਰਜ਼ੀ ਹੈ।
ਨਹੀਂ, ਇੱਥੇ ਤਕਰੀਬਨ ਸਰ ਮੈਂ ਤੁਹਾਨੂੰ ਦੱਸ ਦਵਾਂ, ਤੁਹਾਨੂੰ ਇਹ ਕਹਿੰਦੇ ਆ ਕਿ ਅਸੀਂ ਚੌਦਾਂ ਪੰਦਰਾਂ ਜਾਣੇ ਆ ਜੀ, ਪਰ ਇੱਥੇ ਤੁਸੀਂ ਕੁਲੀਆਂ ਦੀ ਗਿਣਤੀ ਮਾਰ ਲਓ, ਤਕਰੀਬਨ ਦਸ ਤੋਂ ਪੰਦਰਾਂ ਕੁਲੀਆਂ ਆ ਜੀ ਇੱਥੇ, ਠੀਕ ਹੈ। ਰਹਿੰਦੇ ਸਿਰਫ ਕੁਛ ਜਾਣੇ ਆ, ਸਿਰਫ ਇੱਕ ਜਗ੍ਹਾ ਹੋਲਡ ਕੀਤੀ ਹੋਈ ਹੈ। ਜਦੋਂ ਕੋਈ ਝੋਨੇ ਦਾ ਸੀਜ਼ਨ, ਕਣਕ ਦਾ ਸੀਜ਼ਨ ਜਦੋਂ ਆਉਂਦਾ ਹੈ ਤਾਂ ਇਹ ਆਪਣੀ ਕੁੱਲੀ ਦੇ ਵਿੱਚ ਆ ਜਾਂਦੇ ਹੈ ਤੇ ਜਦੋਂ ਉਹ ਸੀਜ਼ਨ ਖਤਮ ਹੋ ਜਾਂਦਾ ਹੈ ਤੇ ਇੱਥੋਂ ਉੱਠ ਕੇ ਚੱਲ ਜਾਂਦੇ ਆ। ਇਸ ਜਗ੍ਹਾ ਦੀ ਸਰਕਾਰੀ ਜਗ੍ਹਾ, ਪੰਚਾਇਤ ਦਾ ਰਕਬਾ ਇਹ, ਇਸ ਦੀ ਕੋਈ ਵੀ ਇਹਨਾਂ ਨੇ ਕੋਈ ਫੀਸ ਜਾਂ ਸਾਡੇ ਪਿੰਡ ਦੇ ਵਿੱਚ ਬੋਲੀ ਹੁੰਦੀ ਹੈ, ਕੋਈ ਅੱਜ ਤੱਕ ਇਹਨਾਂ ਨੇ ਪੱਚੀ ਤੋਂ ਤੀਹ ਸਾਲਾਂ ਦੇ ਵਿੱਚ ਫ੍ਰੀ ਆਫ ਕਾਸਟ ਰਹਿ ਰਹੇ ਆ ਇਹ, ਇਹਨਾਂ ਨੇ ਕਦੀ ਵੀ ਬੋਲੀ ਨਹੀਂ ਦਿੱਤੀ ਹੈਗੀ, ਨਾ ਹੀ ਕਦੇ ਇਹਨਾਂ ਨੂੰ ਕਿਸੇ ਨੇ ਪੁੱਛਿਆ ਹੈ।
ਜਾਂ ਪੱਚੀ ਸਾਲ ਦਾ ਤੋਂ ਲਿਆ ਜਾਵੇ।
ਜਾਂ ਫਿਰ ਇਦਾਂ ਹੋਵੇ ਕਿ ਜੋ ਪੱਚੀ ਸਾਲਾਂ ਦੇ ਵਿੱਚ ਬੋਲੀ ਲੱਗਦੀ ਹੈ, ਉਹਦੇ ਅਕੋਰਡਿੰਗ ਇਹਨਾਂ ਨੂੰ ਉਹ ਜਿਹੜੀ ਅ, ਬੋਲੀ।